ਹਾਂਜੀ ਪੰਜਾਬੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜਗਲ ਚਿੱਟੇ ਦੇ ਵਪਾਰੀਆਂ ਤੇ ਕਰਦੇ ਆ ਤੇ ਪੰਜਾਬ ਦੇ ਵਿੱਚ ਜੋ ਚਿੱਟਾ ਨਸ਼ਾ ਵਿਕ ਰਿਹਾ ਹੈ ਉੱਤੇ ਕੋਈ ਠੱਲ ਨਹੀਂ ਪੈ ਰਹੀ ਡਰਾਮੇ ਸਰਕਾਰ ਬਹੁਤ ਕਰ ਰਹੀ ਹੈ ਗਰੀਬਾਂ ਦੇ ਘਰ ਬਹੁਤ ਆ ਰਹੀ ਹੈ ਪਰ ਜਿਵੇਂ ਨੌਜਵਾਨ ਪਹਿਲਾਂ ਟੀਕੇ ਲਾ ਕੇ ਮਰਦੇ ਸੀ ਉਸੇ ਤਰ੍ਹਾਂ ਹੁਣ ਮਰ ਰਹੇ ਨੇ ਜ਼ਿਆਦਾ ਕੋਈ ਫਰਕ ਨਹੀਂ ਹੈਗਾ ਕਿਉਂਕਿ ਪਹਿਲਾਂ ਮਜੀਠੀਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਮਜੀਠੀਆ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਲੈ ਕੇ ਲੀਡਰਾਂ ਤੱਕ ਤੇ ਇਹਨਾਂ ਦੇ ਪ੍ਰਧਾਨ ਤੱਕ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਕਨਵੀਨਰ ਨੇ ਕੇਜਰੀਵਾਲ ਤੱਕ ਇਹ ਬੋਰਡ ਪੰਜਾਬ ਦੇ ਵਿੱਚ ਲਾਇਆ ਸੀ ਪਰ ਮਜੀਠੀਏ ਨੇ ਉਸ ਤੋਂ ਬਾਅਦ ਚਲੋ ਆਪਣਾ ਕੇਸ ਲੜਿਆ ਕੁਝ ਵੀ ਲੜਿਆ ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਮਾਫੀ ਮੰਗ ਗਏ ਕਿਉਂਕਿ ਮਾਫੀ ਮੰਗ ਮਹਿਕਮੇ ਤੇ ਮੈਂ ਹੁਣ ਇਹੀ ਗੱਲ ਕਹਿਣ ਲੱਗਿਆ ਕਿ ਮਜੀਠਿਆ ਹੁਣ ਚੱਕ ਤਾਂ ਲਿਆ ਭਗਵੰਤ ਮਾਨ ਸਾਹਿਬ ਚੱਕ ਲਿਆ ਦੇਖੋ ਜੇ ਉਹ ਦੋਸ਼ੀ ਹੈ ਤਾਂ ਤੁਸੀਂ ਚੱਕ ਲਿਓ ਤੇ ਕਾਰਵਾਈ ਕੀਤੀ ਤਾਂ ਬਹੁਤ ਤੁਹਾਡਾ ਧੰਨਵਾਦ ਹੈ ਪਰ ਜੇ ਹੁਣ ਚੱਕਿਆ ਤਾਂ ਉਹਨੂੰ ਠੋਕ ਕੇ ਸਾਂ ਲਿਓ ਉਹਦੇ ਸਬੰਧੀ ਜਿਹੜੇ ਤੁਹਾਡੇ ਕੋਲੇ ਪ੍ਰੂਫ ਨੇ ਉਹਨੂੰ ਫਸਾ ਕੇ ਸਾਂ ਲਿਓ ਦਾ ਘਾਟ ਆ ਕੇ ਸਾਂ ਲਿਓ ਐਵੇਂ ਫਿਰ ਬਾਅਦ ਦੇ ਵਿੱਚ ਮਾਫੀਆਂ ਜਾਂ ਨਾ ਮੰਗੀ ਜਾਇਓ ਜੀ ਹੱਥ ਤਾਂ ਆਇਆ ਹੋਗਾ ਜੀ ਸਾਥਾ ਗਲਤਫਹਿਮੀ ਹੋ ਗਈ ਜਿਵੇਂ ਪਹਿਲਾਂ ਤੁਹਾਡੇ ਕੇਰੀਆ ਵਾਲੇ ਮੰਗੀਆਂ ਦਿੱਲੀ ਵਾਲੇ ਲਾਲੇ ਨੇ ਮੰਗੀਆਂ ਪਹਿਲਾਂ ਵੀ ਤਾਂ ਅਗਲੇ ਨੇ ਗੋਡੀ ਹੱਥ ਲਵਾਏ ਐ ਪਹਿਲਾਂ ਵੀ ਤਾਂ ਮਾਫੀਆਂ ਮੰਗ ਕੇ ਖੜਾ ਸੁਟਿਆ ਆ ਪੰਜਾਬ ਦੇ ਪੁੱਤਾਂ ਤੋਂ ਉਹੀ ਪੋਸਟਰ ਲਵਾਈ ਗਏ ਕਹਿ ਕਹਿ ਕੇ ਵੀ ਸਾਰੇ ਪੋਸਟਰ ਲਾਓ ਜੀ ਮਝਿੱਠੀਆਂ ਚਿੱਤੇ ਦਾ ਤਸਕਰ ਜਦੋਂ ਉਹ ਨਹੀਂ ਫੜਨ ਦੀ ਵਾਰੀ ਆਉਂਦੀ ਐ ਤੇ ਤੁਸੀਂ ਫਿਰ ਪਰਾਂ ਹੋ ਜਾਂਦੇ ਹੋ ਮਾਫੀਆਂ ਮੰਗ ਜਾਂਦੇ ਹੋ ਜੇ ਹੁਣ ਕੱਲ ਉਹਦੀ ਉਹਨੂੰ ਚੱਕ ਲਿਆ ਭਾਵੇਂ ਬਿਜ਼ੀਲੈਂਸ ਕਹਿ ਰਹੀ ਐ ਕਿ ਉਹਦੀ ਆਮਦਨ ਚ ਵਾਧਾ ਐ ਪਤਾ ਨਹੀਂ ਵੀ 500 ਕਰੋੜ ਦਾ ਪਤਾ ਨਹੀਂ ਕੀ ਸਿਸਟਮ ਐ ਭਾਵੇਂ ਉਹ ਚੱਕਿਆ ਪਰ ਹੁਣ ਉਹ ਜੇਲ੍ਹ ਦੇ ਅੰਦਰ ਹੈ ਜੇਲ੍ਹ ਚ ਬੈਠਿਆ ਜਿਵੇਂ ਨੌਜਵਾਨਾਂ ਤੇ ਅਮਰਤਪਾਲ ਨੂੰ ਤਾਂ ਐਨਐਸਏ ਲਾਈ ਜਾਂਦੇ ਹੋ ਉਸੇ ਤਰ੍ਹਾਂ ਹੁਣ ਚਿੱਟੇ ਵਾਲਾ ਕੇਸ ਵੀ ਚਲਾਈ ਲਿਓ ਜਿਵੇਂ ਪੰਜਾਬ ਦੇ ਸਿੱਖਾਂ ਤੇ ਤੁਸੀਂ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂ ਕਰਦੇ ਆ ਜੇਲਾਂਾਂ ਚ ਧੱਕੇ ਹੋਏ ਨੇ ਹਰ ਸਾਲ ਬਾਦ ਉਹਦੀ ਐਨਐਸਏ ਵਧਾ ਦਿੰਦੇ ਹੋ ਉਸੇ ਤਰ੍ਹਾਂ ਹੁਣ ਮਜੀਠੀ ਆ ਜੇਲ੍ਹ ਦੇ ਅੰਦਰ ਹੈ ਮੌਕਾ ਮਿਲ ਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਹੁਣ ਜੇਲ੍ਹ ਦੇ ਵਿੱਚ ਬੈਠੇ ਤੇ ਉਹਨੂੰ ਕੋਈਆਂ ਚਿੱਟੇ ਦੀਆਂ ਵੀ ਕਰਾ ਲਓ ਜਿਹੜਾ ਕਦੇ ਤੁਹਾਡਾ ਕੇਜਰੀਵਾਲ ਕਹਿੰਦਾ ਸੀ ਕਿ ਮਜੀਠੀ ਐ ਚਿੱਟੇ ਦਾ ਤਸਕਰ 10 ਦਿਨਾਂ ਦੇ ਵਿੱਚ ਕਾਲਰ ਤੋਂ ਫੜ ਕੇ ਅੰਦਰ ਕਰ ਦਾਂਗੇ ਉਹ ਤਾਂ ਉਦੋਂ ਮਾਫੀ ਮੰਗ ਗਿਆ ਸੀ ਮੈਂ ਹੁਣ ਤੁਹਾਨੂੰ ਕਹਣਾ ਕਿ ਤੁਸੀਂ ਨਾ ਪੰਜ ਚਾਰ ਦਿਨਾਂ ਨੂੰ ਮਾਫੀ ਮੰਗ ਜਿਓ ਜੇ ਹੁਣ ਫੜਿਆ ਫੇ ਠੋਕਿਓ ਚੰਗੀ ਤਰ੍ਹਾਂ ਪੰਜਾਬ ਡਰਾਮੇ ਨਹੀਂ ਚਾਹੁੰਦਾ ਪੰਜਾਬ ਕਾਰਵਾਈ ਚਾਹੁੰਦਾ ਚਿੱਟੇ ਦੇ ਤਸਕਰਾਂ ਤੇ ਕਰੋ ਠੋਕ ਕੇ ਕਰੋ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਰ ਇਹ ਨਾ ਹੋਵੇ ਕਿ ਪੰਜ ਚਾਰ ਦਿਨਾਂ ਬਾਅਦ ਤੁਹਾਡੀ ਵੀਡੀਓ ਆ ਜੇ ਮਾਫੀ ਦੀ ਕਦੇ ਉਹਨੂੰ ਕਹਿ ਦੋ ਕਿ ਇਹਦਾ ਛੱਡਣਾ ਪਿਆ ਜੀ ਗਲਤਫਹਿਮੀ ਹੋ ਗਈ ਜੀ ਇਹ ਗੱਲ ਦੀ ਨਾ ਕਰਿਓ ਫਿਰ ਜੇ ਹੁਣ ਜੇ ਖੜਿਓ ਇੱਕ ਠੋਕ ਕੇ ਖੜਿਓ ਵੈਸੇ ਤਾਂ ਸਾਰਾ ਪੰਜਾਬ ਜਾਣਦਾ ਯੂ ਟਰਨ ਮਾਰਨ ਦੀ ਪਹਿਲੇ ਦਿਨ ਤੋਂ ਆਤ ਹੈ ਦੇਖੋ ਜੇ ਇਸ ਇਸ ਕੇਸ ਦੇ ਵਿੱਚ ਕੁਝ ਹੋਊਗਾ ਇਹ ਮਜੀਠੇ ਨੂੰ ਅੰਦਰ ਰੱਖੋਗੇ ਉਹ ਦੇਖਾਂਗੇ ਉਹ ਸਮਾਂ ਦੱਸੂਗਾ ਵੀ ਕੀ ਕਰਨਾ ਚਾਹੁੰਦੇ ਹੋ ਕੀ ਡਰਾਮੇ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਮਗਰ ਲਾਉਣਾ ਚਾਹੁੰਦੇ ਹੋ ਜਾਂ ਫਿਰ ਸਤਨੁੱਚੀ ਚਿੱਟੇ ਨੂੰ ਪੰਜਾਬ ਦੇ ਵਿੱਚੋਂ ਬੰਦ ਕਰਨਾ ਚਾਹੁੰਦੇ ਹੋ ਇਹ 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 ਗੱਲਾਂ ਹੁਣ ਲੁਕੀਆਂ ਨਹੀਂ ਹੈਗੀਆਂ ਰੋਜ਼ ਪੰਜਾਬ ਦੇ ਨੌਜਵਾਨ ਠੀਕੇ ਲਾ ਲਾ ਮਰ ਰਹੇ ਨੇ ਰੋਜ਼ ਰੋਜ਼ ਮਰਦੇ ਆ ਹੁਣ ਤਾਂ ਮਜੀਠੀਆ ਜੇਲ੍ਹ ਦੇ ਅੰਦਰ ਵਗ ਜੂਗਾ ਜੇ ਤੁਸੀਂ ਉਹਨੂੰ ਜੇਲ੍ਹ ਕਰ ਦੋਗੇ ਕਿਉਂਕਿ ਜਿਵੇਂ ਤੁਸੀਂ ਸੁਖ ਬਲਾਸਟਾ ਤਾਂ ਪਹਿਲਾਂ ਉਹਦੀਆਂ ਇੱਟਾਂ ਪਤਾ ਨਹੀਂ ਕਿਹੜੇ ਪਿੰਡਾਂ ਚ ਲਾਤੀਆਂ ਕਿੱਥੇ ਕੰਮ ਆਈਆਂ ਨੇ ਵਿੱਚ ਵਿੱਚ ਤਾਂ ਕਹਿੰਦੇ ਸੀ ਕਿ ਆ ਸੁਖ ਬਲਾਸਟ ਦੀਆਂ ਇੱਟਾਂ ਨਾਲ ਪਿੰਡਾਂ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਾਂਗੇ ਉਹ ਪਤਾ ਨਹੀਂ ਕਿੱਥੇ ਨੇ ਅੱਜ ਤੱਕ ਸੋ ਕਬਲਾਸ ਦੀਆਂ ਟਾਣੀ ਲੰਬੀਆਂ ਫਿਰ ਸੁਖਵੀਰ ਬਾਦਲ ਨੇ ਕਦੇ ਜੇਲ੍ਹ ਦੇ ਵਿੱਚ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਬੈਠਾ ਹੈ ਫਿਰ ਬਿਆਦਬੀ ਦੇ ਦੋਸਤੀ ਨੇ ਜੇਲ੍ਹ ਦੇ ਵਿੱਚ ਦੇਖੇ ਫਿਰ ਚਿੱਟੇ ਦੇ ਤਸਕਰ ਨੇ ਅਸੀਂ ਕਦੇ ਜੇਲ੍ਹ ਦੇ ਵਿੱਚ ਬੈਠੇ ਦੇਖੇ ਜੇਲ੍ਹ ਦੇ ਵਿੱਚ ਕੌਣ ਦੇਖੇ ਨੇ ਜਾਂ ਤਾਂ ਸਿੱਖਾਂ ਦੇ ਪੁੱਤ ਜਿਹੜੇ ਸਿੱਖੀ ਦੀ ਗੱਲ ਕਰਦੇ ਆ ਜਾਂ ਜਿਹੜੇ ਇੱਥੇ ਪਾਣੀਆਂ ਦੀ ਗੱਲ ਕਰਦੇ ਆ ਲੱਖੇ ਸਦਾਨੇ ਆਣਗੇ ਜਾਂ ਇੱਥੇ ਠੱਗ ਏਜੰਟਾਂ ਨੂੰ ਜਿਨ੍ਹਾਂ ਨੇ ਫੜਿਆ ਭਾਨੇ ਸਿੱਧੂ ਵਰਗੇ ਜਾ ਇਥੇ ਮਰਵਾ ਦਿੱਤੇ ਜਾਂਦੇ ਆ ਜਿਹੜੇ ਪੰਜਾਬ ਦੀ ਗੱਲ ਕਰਦਾ ਸਿੱਧੂ ਮੂਸੇ ਵਾਲੇ ਵਰਗੇ ਦੀਪ ਸਿੱਧੂ ਵਰਗੇ ਜੇਲਾਂਾਂ 'ਚ ਉਹਨਾਂ ਨੂੰ ਡੱਕ ਰਹੇ ਹੋ ਜਿਹੜੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਆ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਆ ਤੁਸੀਂ ਗੱਲ ਕੀਤੀ ਸੀ ਜੇਲਾਂ 'ਚ ਡੱਕਣ ਦੀ ਚਿੱਟੇ ਦੇ ਵਪਾਰੀਆਂ ਨੂੰ ਬੇਅਦਬੀ ਦੇ ਦੋਸ਼ੀਆਂ ਨੂੰ ਪਰ ਜੇਲਾਂ ਦੇ ਵਿੱਚ ਕੌਣ ਨੇ ਇਹ ਸਭ ਨੂੰ ਭਲੀ ਭਾਂਤ ਪਤਾ ਹੈ ਮੈਂ ਤਾਂ ਇਹ ਲਾਣਤ ਪਾਉਣਾ ਨਾ ਲੋਕਾਂ ਦੇ ਜਿਹੜੇ ਅਮਰਤ ਛੱਕੇ ਵੀ ਅੱਜ ਤੇਰੇ ਪਿੱਛੇ ਲੱਗੇ ਫਿਰਦੇ ਨੇ ਭਾਂਤ ਸਿਆ ਤੇਰੇ ਇੰਨੇ ਕ ਗੁਲਾਮ ਬਣ ਚੁੱਕੇ ਨੇ ਇੰਨੇ ਕ ਤੇਰੇ ਅੰਦਰ ਖੁੱਬ ਚੁੱਕੇ ਨੇ ਕਿ ਭੁਗਤਮਾਨ ਤੋਂ ਬਿਨਾਂ ਦਾ ਪਤੀ ਨਹੀਂ ਪੰਜਾਬ 'ਚ ਸੂਰਜ ਨਹੀਂ ਚੜ੍ਹਨਾ ਤੂੰ ਕੀ ਕਰ ਰਹੇ ਆ ਪੰਜਾਬ ਲਈ ਉਹ ਸਭ ਨੂੰ ਪਤਾ ਹੈ ਕੱਲੇ ਡਰਾਮੇ ਨੇ ਕੱਲੇ ਚੁਰਕਲੇ ਨੇ ਹੋਰ ਕੱਖ ਨਹੀਂ ਵਿੱਚ ਦਾ ਬੁੱਝੜ ਲੋਕਾਂ ਨੂੰ ਹੀ ਨਹੀਂ ਪਤਾ ਕਿ ਪੰਜਾਬ ਸਰਕਾਰ ਜਾਂ ਕਿੰਨਾ ਚੜ ਗਿਆ ਬਸ 10 ਘੰਟੇ ਲੈਟ ਸਰਤੀ ਜੀ 12 ਘੰਟੇ ਲੈਟ ਸਰਤੇ ਉਹ ਬੁੱਝੜੋ ਓਏ ਬੁੱਜੜੋ ਲੇਟ 8 ਘੰਟੇ ਨਾਲ ਵੀ ਸਾਰ ਲਾਂਗੇ ਪਰ ਜੇ ਮੁੰਡਾ ਹੀ ਚਿੱਟੇ ਨਾਲ ਮਰ ਗਿਆ ਦੱਸੋ ਫਿਰ ਕੀ ਲੇਟਾਂ ਤੋਂ ਕਰਾਉਂਗੇ ਜੇ ਪੰਜਾਬ ਦੇ ਪੁੱਤੀ ਚਿੱਟੇ ਨੇ ਖਾ ਲੇ ਫਿਰ ਕੀ ਝੋਨਿਆਂ ਤੋਂ ਕਰਾਉਂਗੇ ਜੇ ਤੁਹਾਡੇ ਘਰ ਤੁਹਾਡਾ ਪੁੱਤੀ ਨਾ ਰਿਹਾ ਤੁਸੀਂ ਕੀ ਕਰਾਉਣਾ ਹੈ ਪੈਸਾ ਇਹ ਸਮਝਿਆ ਕਰੋ ਇਹ ਸਮਝਿਆ ਕਰੋ ਪੰਜਾਬ ਸਰ ਕਿੰਨਾ ਕਰਜ਼ਾ ਚੜ ਗਿਆ ਪੰਜਾਬ ਅੱਜ ਕਿੱਥੇ ਵਾਗ ਗਿਆ ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੋ ਗਿਆ ਇਹ ਸਮਝਣ ਦੀ ਲੋੜ ਹੈ ਸਮੇਂ ਦੀ ਮੁੱਖ ਲੋੜ ਹੈ ਪਾਣੀ ਕਿੱਥੇ ਚਲੇ ਗਏ ਸਾਡੇ ਪਾਣੀ ਸਾਡੇ ਕਿਨੂੰ ਦੇ ਦਿੱਤੇਗੇ ਵੇਚ ਦਿੱਤੇਗੇ ਸਾਡੇ ਹੱਕ ਕਿੱਥੇ ਐ ਸਾਡੀ ਕੌਮ ਨਾਲ ਕਿੰਨਾ ਤੱਕਾ ਹੋ ਰਿਹਾ ਬੰਦੀ ਸਿੰਘ ਜੇਲ੍ਹਾਂ ਚ ਬੈਠੇ ਐ ਇਹ ਗੱਲਾਂ ਸਮਝਣ ਦੀਆਂ ਸਮਝਣ ਦੀਆਂ ਨੇ ਪਰ ਬੁੱਝੜ ਲੋਕਾਂ ਨੂੰ ਕੱਲੀ ਲੈਡ ਦਿਖ ਜਾਂਦੀ ਐ 2-4 ਘੰਟੇ ਮੈਂ ਕਹਿਣਾ ਬੰਦੀ ਸਿੰਘਾਂ ਨੂੰ ਬਾਹਰ ਕੱਢੋ 8 ਘੰਟੇ ਦੀ ਥਾ ਤੇ 6 ਘੰਟੇ ਲੈਡ ਦੇ ਦਿਓ ਕਰੋ ਕੋਈ ਹਿੰਮਤ ਹਟਾਓ ਐਨਐਸਐ ਮਰਤਪਾਲ ਹੋਰਾਂ ਤੋਂ ਦਿਓ ਸਭ ਪੰਜਾਬ ਨੂੰ ਪੰਜਾਬ ਦੇ ਹੱਕ ਕਰੋ ਪੰਜਾਬ ਦੇ ਵਿੱਚੋਂ ਚਿੱਟਾ ਬੰਦ ਲਾਹੋ ਪੰਜਾਬ ਦਾ ਕਰਜ਼ਾ ਲੈਡ ਦਾ ਕੀ ਆ ਯਾਰ 2-4 ਘੰਟੇ ਵੱਧ ਆ ਗਈ ਘਟਾ ਗਈ ਇੱਥੇ ਪ੍ਰਚਾਰ ਲੈਡ ਦਾ ਕੀਤਾ ਜਾਂਦਾ ਉਹ ਉਹਨਾਂ ਲੋਕਾਂ ਵੱਲੋਂ ਜਿਹੜੀ ਕੌਮ ਦੇ ਨੌਜਵਾਨਾਂ ਨੂੰ ਡਿਬਰੂਗੜ੍ਹ ਦੀਆਂ ਜੇਲਾ ਸਿੱਟਿਆ ਹੋਇਆ ਉਸੇ ਕੌਮ ਦੇ ਲੋਕ ਗਾਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਝਾੜੂ ਦਾ ਪ੍ਰਚਾਰ ਕਰਦੇ ਨੇ ਲਾਹਣ ਟਾਣੇ ਯਾਰ ਇਹੋ ਜੀ ਤੁਹਾਡੀ ਸਿੱਖੀ ਦੋ ਤੁਸੀਂ ਸਿੱਖ ਕੌਮ ਦੇ ਲਾਇਕ ਹੈ ਨਹੀਂ ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਹੈ ਆ ਜੇ ਮਜੀਠੀਆ ਫਿਰਿਆ ਜਾ ਤਾਂ ਇਹ ਡਰਾਮੇ ਨਿਕਲਣਗੇ ਜਾਹੇ ਸਿਰਫ ਵੋਟਾਂ ਲੈਣ ਦਾ ਸਿਸਟਮ ਹੈ ਜੇ ਫੜੀ ਹੈ ਤਾਂ ਫਿਰ ਠੋਕ ਕੇ ਕਾਰਵਾਈ ਕਰ ਦੋ ਸੂਰਾ ਪੰਜਾਬ ਪੂਰਾ ਪੰਜਾਬ ਹੰਦਸਿਆ ਤੇਰੇ ਨਾਲ ਹੈ ਹੁਣ ਮਾਫੀ ਨਾ ਮੰਗੀ ਹੁਣ ਜਿਹਦੇ ਪੱਟਾਂ 'ਚ ਜ਼ੋਰ ਹੈ ਤਾਂ ਪਤਾ ਲੱਗ ਜੂਗਾ ਵੀ ਤੇਰੇ 'ਚ ਕਿੰਨਾ ਜ਼ੋਰ ਹੈਗਾ ਕੀ ਤੂੰ ਕਰ ਸਕਦਾ ਇਹੇ ਬੇਨਤੀਆਂ ਨੇ ਸ਼ੇਅਰ ਕਰ ਦਿਓ ਤੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ